ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਕਿੱਧਰ ਨੂੰ ਚੱਲੇ ਸਰਪੰਚ ਸਾਹਿਬ? ਇਹ ਅਸੀਂ ਨਹੀਂ, ਹੁਣ ਸਵਾਲ ਹੈ ਜਿਹੜਾ ਉਹ ਸਰਕਾਰ ਦੇ ਅਧਿਕਾਰੀ ਪੁੱਛਣਗੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਕਿ ਹੁਣ ਨਵਾਂ ਤੁਗਲਕੀ ਫਰਮਾਨ ਹੈ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਜਾਰੀ ਹੋਇਆ ਹੈ ਕਿ ਹੁਣ ਜੇਕਰ ਪੰਚਾਂ ਤੇ ਸਰਪੰਚਾਂ ਨੇ ਵਿਦੇਸ਼ ਜਾਣਾ ਹੈ, ਵਿਦੇਸ਼ ਦੀ ਯਾਤਰਾ ਕਰਨੀ ਹੈ, ਤਾਂ ਉਸ ਦੇ ਲਈ ਪਹਿਲਾਂ ਪ੍ਰਵਾਨਗੀ ਹੈ ਜਿਹੜੀ ਉਹ ਪੰਜਾਬ ਸਰਕਾਰ ਤੋਂ ਲੈਣੀ ਪਵੇਗੀ। ਜਿੱਥੇ ਅਕਸਰ ਅਸੀਂ ਦੇਖਦੇ ਹਾਂ ਕਿ sarpanch ਬਹੁਤ ਸਾਰੇ ਜਿਹੜੇ ਆ ਵਿਦੇਸ਼ਾਂ ਵਿੱਚ ਜਾਂਦੇ ਆ, ਬਹੁਤ ਸਾਰੇ ਸਰਪੰਚਾਂ ਦੇ ਪਰਿਵਾਰ ਨੇ ਉਹ ਵਿਦੇਸ਼ਾਂ ਵਿੱਚ ਰਹਿ ਰਹੇ ਨੇ ਤੇ ਉਹਨਾਂ ਨੂੰ ਮਿਲਣ ਲਈ sarpanch ਜਿਹੜੇ ਆ ਚਲੇ ਜਾਂਦੇ ਆ ਅਤੇ ਉਸੇ ਨੂੰ ਲੈ ਕੇ ਹੁਣ ਸਰਕਾਰ ਜਿਹੜੇ ਆ sarpanch ਆ ਉਹਨਾਂ ਨੂੰ ਮੁਸ਼ਕਲਾਂ ਅੱਗੇ ਖੜੀਆਂ ਹੋ ਸਕਦੀਆਂ ਨੇ, ਕਿਉਂਕਿ ਹੁਣ ਸਰਕਾਰ ਨੇ ਨਵਾਂ ਫਰਮਾਨ ਜਿਹੜਾ ਜਾਰੀ ਕਰ ਦਿੱਤਾ ਹੈ ਤੇ ਇਸ ਦੇ ਚੱਲਦਿਆਂ ਬੜੀ ਹਲਚਲ ਹੈ ਜਿਹੜੀ ਉਹ ਸਰਪੰਚਾਂ 'ਚ ਨਜ਼ਰ ਆ ਰਹੀ ਹੈ, ਪਿੰਡਾਂ ਵਿੱਚ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਹੁਣ ਨਵਾਂ ਫਰਮਾਨ ਜੋ ਜਾਰੀ ਕੀਤਾ, ਉਸ ਦੇ ਤਹਿਤ ਸਰਪੰਚਾਂ ਨੂੰ ਵਿਦੇਸ਼ੀ ਯਾਤਰਾ ਕਰਨੀ ਸੌਖੀ ਨਹੀਂ ਹੋਏਗੀ, ਜਾਣੀ ਕਿ ਜਹਾਜ਼ ਦੀ ਟਾਕੀ ਫੜਨੀ, ਜਹਾਜ਼ ਚੜ੍ਹਨਾ ਇੰਨਾ ਸੌਖਾ ਨਹੀਂ ਹੋਏਗਾ ਸਰਪੰਚਾਂ ਦੇ ਲਈ ਜਿੰਨਾ ਪਹਿਲਾਂ ਸੀ। ਹੁਣ ਜਿਹੜਾ ਫਰਮਾਨ ਜਾਰੀ ਹੋ ਗਿਆ ਉਸ ਦੇ ਤਹਿਤ ਹੁਣ ਪੰਜਾਬ ਸਰਕਾਰ ਤੋਂ ਪਹਿਲਾਂ ਪਰਮਿਸ਼ਨ ਹੈ ਜਿਹੜੀ ਉਹ ਲੈਣੀ ਹੋਏਗੀ। ਦੱਸ ਦਈਏ ਕਿ ਜਿਸ ਤਰ੍ਹਾਂ ਸਰਕਾਰੀ ਮੁਲਾਜ਼ਮ ਤੇ ਅਧਿਕਾਰੀ ਐਕਸ ਇੰਡੀਆ ਲੀਵ ਲੈਂਦੇ ਨੇ, ਉਸੇ ਤਰਜ਼ ਤੇ sarpanch ਤੇ ਪੰਚਾਂ ਨੂੰ ਵੀ ਹੁਣ ਛੁੱਟੀ ਜਿਹੜੀ ਆ ਲੈਣੀ ਪਵੇਗੀ। ਜੇਕਰ ਅਜਿਹਾ ਨਹੀਂ ਕੀਤਾ ਤਾਂ ਵੱਡੀ ਗਾਜ ਹੈ ਜਿਹੜੀ ਉਹ ਸਰਪੰਚਾਂ ਦੇ ਉੱਤੇ ਸਰਕਾਰ ਦੀ ਡਿੱਗ ਸਕਦੀ ਹੈ ਤੇ ਕੋਈ ਵੀ ਕਾਰਵਾਈ ਹੋ ਸਕਦੀ ਹੈ। ਪੇਂਡੂ ਵਿਕਾਸ ਤੇ Panchayat ਵਿਭਾਗ ਨੇ ਪੰਜਾਬ ਦੇ ਸਾਰੇ ਜ਼ਿਲ੍ਹਾ ਵਿਕਾਸ ਤੇ Panchayat ਅਫਸਰਾਂ ਤੋਂ ਇਲਾਵਾ ਵਧੀਕ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕਰ ਦਿੱਤਾ ਹੈ ਕਿ ਜੇਕਰ sarpanch ਕੋਈ ਵੀ ਪਰਮਿਸ਼ਨ ਤੋਂ ਬਿਨਾਂ ਵਿਦੇਸ਼ ਜਾਂਦਾ ਹੈ ਤਾਂ ਉਸ ਤੇ ਐਕਸ਼ਨ ਲਿਆ ਜਾਵੇ। ਪੰਚਾਇਤੀ ਰਾਜ ਇਕਾਈਆਂ ਦੇ ਚੁਣੇ ਹੋਏ ਨੁਮਾਇੰਦੇ ਜਦੋਂ ਵਿਦੇਸ਼ ਚਲੇ ਜਾਂਦੇ ਨੇ ਤਾਂ ਪਿੰਡਾਂ ਦੇ ਵਿਕਾਸ ਕੰਮ ਪ੍ਰਭਾਵਿਤ ਹੁੰਦੇ ਨੇ, ਤਾਂ ਇਹ ਸਰਕਾਰ ਦਾ ਕਹਿਣਾ ਹੈ। ਹਾਲਾਂਕਿ ਕਿੰਨੇ ਕੁ ਪ੍ਰਭਾਵਿਤ ਹੁੰਦੇ ਨੇ ਉਹ ਪਿੰਡਾਂ ਦੇ ਲੋਕਾਂ ਤੋਂ ਤੁਸੀਂ ਜਾਣ ਸਕਦੇ ਹੋ। ਤੇ ਉਧਰ ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਿਹੜੇ ਲੋਕਾਂ ਨੇ ਚੁਣੇ ਹੋਏ sarpanch ਨੇ ਉਹਨਾਂ ਨੂੰ ਹੁਣ ਸਰਕਾਰ ਤੋਂ ਪਰਮਿਸ਼ਨ ਲੈਣੀ ਪਵੇਗੀ, ਤਾਂ ਦੂਜੇ ਪਾਸੇ ਜੋ ਲੋਕਾਂ ਵੱਲੋਂ ਚੁਣੇ ਹੁੰਦੇ ਜਿਹੜੇ MLA ਨੇ, ਵਿਧਾਇਕ ਨੇ, ਉਹਨਾਂ ਨੂੰ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੁੰਦੀ। ਇੱਥੋਂ ਤੱਕ ਕਿ ਤਾਜ਼ਾ ਮਿਸਾਲ ਦੀ ਗੱਲ ਕਰੀਏ ਕਿ ਇੱਕ ਅਹਿਮ ਮਾਮਲਾ ਜਿਹੜਾ ਦਰਜ ਹੈ ਪੰਜਾਬ ਸਰਕਾਰ ਦੇ MLA Harmeet Singh Pathan Majra ਤੇ ਅਤੇ ਰੇਪ ਦੇ ਇਲਜ਼ਾਮ ਉਹਨਾਂ ਤੇ ਲੱਗੇ ਹੋਏ ਨੇ ਤੇ ਉਹਨਾਂ ਦਾ ਪਤਾ ਤੱਕ ਨਹੀਂ ਲੱਗਿਆ ਪੰਜਾਬ ਸਰਕਾਰ ਨੂੰ ਕਿ ਉਹ ਕਿੱਥੇ ਗਏ ਨੇ। ਪੰਜਾਬ ਪੁਲਿਸ ਨੂੰ ਕੁਝ ਪਤਾ ਨਹੀਂ ਲੱਗਿਆ ਕਿ ਹਰਮੀਤ ਸਿੰਘ ਪਠਾਨ ਮਾਜਰਾ ਕਿੱਥੇ ਪਹੁੰਚੇ ਨੇ। ਉਹ ਤਾਂ ਉਦੋਂ ਜਿਹੜਾ ਸਾਰਾ ਪਰਦਾ ਦੂਰ ਹੋਇਆ ਜਦੋਂ ਆਸਟ੍ਰੇਲੀਆ ਜਾ ਕੇ ਉਹਨਾਂ ਨੇ ਇੱਕ ਆਸਟ੍ਰੇਲੀਆ ਦੇ ਚੈਨਲ ਨਾਲ, ਨਿੱਜੀ ਚੈਨਲ ਨਾਲ ਇੰਟਰਵਿਊ ਕੀਤੀ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਪਾਸੇ ਤਾਂ ਲੋਕਾਂ ਵੱਲੋਂ ਚੁਣੇ ਹੋਏ ਪਿੰਡ ਦੇ ਵਿਕਾਸ ਲਈ ਸਰਪੰਚਾਂ ਦੇ ਲਈ ਸਰਕਾਰ ਆਪਣੇ ਫਰਮਾਨ ਜਾਰੀ ਕਰ ਰਹੀ ਹੈ, ਪਰ ਉਹਨਾਂ ਦੇ ਵਿਧਾਇਕਾਂ ਬਾਰੇ ਹੀ ਸਰਕਾਰ ਨੂੰ ਇਹ ਨਹੀਂ ਪਤਾ ਕਿ ਸਾਡੇ ਵਿਧਾਇਕ ਕਿੱਥੇ ਨੇ। ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਬੀਤੇ ਲੰਬੇ ਸਮੇਂ ਤੋਂ ਛਾਪੇਮਾਰੀ ਕਰ ਰਿਹਾ ਸੀ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰੀ ਕਰਨ ਦੇ ਲਈ, ਪਰ ਉਹ ਆਸਟ੍ਰੇਲੀਆ ਪਹੁੰਚ ਜਾਂਦੇ ਆ। ਤਾਂ ਉਧਰ ਹੁਣ ਨਵੇਂ ਫਰਮਾਨ ਆ ਜਿਹੜੇ ਪੰਚਾਂ ਤੇ ਸਰਪੰਚਾਂ ਦੇ ਲਈ ਜਾਰੀ ਕਰ ਦਿੱਤੇ ਗਏ ਨੇ। ਤਾਂ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਆ ਕਿ ਹੁਣ ਪੰਜਾਬ ਦੇ ਸਰਪੰਚਾਂ ਤੇ ਪੰਚਾਂ ਨੂੰ ਜਹਾਜ਼ ਦੇ ਝੂਟੇ ਲੈਣਾ ਇੰਨਾ ਸੌਖਾ ਨਹੀਂ ਰਹੇਗਾ, ਵਿਦੇਸ਼ ਵਿੱਚ ਜਾਣਾ ਇੰਨਾ ਸੁਖਾਵਾਂ ਨਹੀਂ ਰਹੇਗਾ ਜਿੰਨਾ ਪਹਿਲਾਂ ਸੀ, ਕਿਉਂਕਿ ਹੁਣ ਸਰਕਾਰ ਤੋਂ ਐਕਸ ਇੰਡੀਆ ਲੀਵ ਤੇ ਲੀਵ ਰਾਹੀਂ ਜਿਹੜੀ ਆ ਛੁੱਟੀ ਲੈਣੀ ਪਵੇਗੀ ਤਾਂ ਜਾ ਕੇ ਉਹ ਵਿਦੇਸ਼ ਜਾ ਸਕਦੇ ਨੇ। ਜੇਕਰ ਕੋਈ sarpanch ਜਾਂ panch ਵਿਦੇਸ਼ ਜਾਣਾ ਚਾਹੁੰਦਾ ਹੈ ਤਾਂ ਬਹੁਤ ਸਾਰੇ ਪੰਜਾਬੀਆਂ ਦੇ ਜਿਹੜੇ ਪਰਿਵਾਰ ਨੇ ਉਹ ਵਿਦੇਸ਼ਾਂ ਵਿੱਚ ਜਿਹੜੇ ਆ ਜਾ ਵਸੇ ਨੇ ਅਤੇ ਉੱਧਰ ਜਾ ਕੇ ਉਹਨਾਂ ਨੂੰ ਪਰਿਵਾਰਾਂ ਨੂੰ ਮਿਲਣਾ ਹੁੰਦਾ ਹੈ। ਤੇ ਅਜਿਹੇ ਵਿੱਚ ਹੁਣ ਉਹਨਾਂ ਸਰਪੰਚਾਂ ਦੇ ਲਈ ਕਾਫੀ ਜਿਹੜੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ 'ਚ ਖੜ੍ਹੀਆਂ ਹੋਣ ਜਾ ਰਹੀਆਂ ਨੇ ਜਿਹੜੇ sarpanch ਵਿਦੇਸ਼ ਜਾਣਾ ਚਾਹੁੰਦੇ ਨੇ। ਤਾਂ ਅਜਿਹੇ ਵਿੱਚ ਹੁਣ ਸਰਕਾਰ ਦਾ ਇਹ ਤੁਗਲਕੀ ਫਰਮਾਨ ਕਿੰਨਾ ਜਿਹੜਾ ਦੇਰ ਚੱਲੇਗਾ, ਕਿੰਨਾ ਸਮਾਂ ਜਿਹੜਾ ਰਹੇਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਹੁਣ ਤੋਂ ਪਹਿਲਾਂ ਦੀ ਗੱਲ ਕਰੀਏ ਬਹੁਤ ਸਾਰੇ ਅਜਿਹੇ ਫਰਮਾਨ ਜਾਂ ਅਜਿਹੇ ਆਦੇਸ਼ ਸਰਕਾਰ ਕੁਝ ਜਿਹੜੇ ਲੈ ਚੁੱਕੀ ਆ ਜਿਸ ਦੇ ਲਈ ਖਿਲਾਫ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ ਤੇ ਨਾਲ ਦੀ ਨਾਲ ਸਰਕਾਰ ਨੂੰ ਯੂ ਟਰਨ ਤੱਕ ਲੈਣਾ ਪਿਆ। ਤਾਂ ਦੱਸ ਦਈਏ ਕਿ ਐਕਸ ਇੰਡੀਆ ਲੀਵ ਦੀ ਰਾਹੀਂ ਜਿਹੜੀ ਆ ਹੁਣ ਛੁੱਟੀ ਲੈਣੀ ਪਏਗੀ। ਮੌਜੂਦਾ ਸਰਪੰਚਾਂ ਦੀ ਗਿਣਤੀ ਹੈ ਜਿਹੜੀ ਉਹ ਪੰਜਾਬ ਦੇ 13,238 ਹੈ ਅਤੇ Panchayat ਮੈਂਬਰਾਂ ਦੀ ਗੱਲ ਕਰੀਏ ਤਾਂ Panchayat ਮੈਂਬਰਾਂ ਦੀ ਗਿਣਤੀ ਹੈ ਜੋ 88,437 ਹੈ, ਜਿਨ੍ਹਾਂ ਨੂੰ ਕਿ ਹੁਣ ਪੰਜਾਬ ਸਰਕਾਰ ਤੋਂ ਪਰਮਿਸ਼ਨ ਵਿਦੇਸ਼ ਜਾਣ ਦੇ ਲਈ ਲੈਣੀ ਪੈ ਸਕਦੀ ਹੈ। ਸਾਰੇ ਵਧੀਕ ਡਿਪਟੀ ਕਮਿਸ਼ਨਰ ਅਤੇ ਜ਼ਿਲ੍ਹਾ ਵਿਕਾਸ ਅਤੇ Panchayat ਅਧਿਕਾਰੀਆਂ ਨੂੰ ਹਦਾਇਤ ਜਾਰੀ ਹੋ ਗਈ ਹੈ ਕਿ ਜੇਕਰ ਕੋਈ ਵੀ panch ਜਾਂ sarpanch ਬਿਨਾਂ ਐਕਸ ਇੰਡੀਆ ਲੀਵ ਲਏ ਤੋਂ ਬਿਨਾਂ ਜਿਹੜਾ ਵਿਦੇਸ਼ ਜਾਂਦਾ ਹੈ ਤਾਂ ਉਸ ਤੇ ਐਕਸ਼ਨ ਲਿਆ ਜਾਵੇ ਅਤੇ ਬਿਨਾਂ ਪਰਮਿਸ਼ਨ ਤੋਂ ਜਿਹੜਾ ਵੀ ਜਾਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਤੇ ਕੋਈ ਨਾ ਕੋਈ ਵੱਡਾ ਐਕਸ਼ਨ ਆਉਣ ਵਾਲੇ ਦਿਨਾਂ 'ਚ ਜਿਹੜਾ ਹੋ ਸਕਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਕ ਤੋਂ ਇੱਕ ਫੈਸਲਾ ਜਿਹੜੀ ਆ ਉਹ ਪੰਜਾਬ ਸਰਕਾਰ ਲੈ ਰਹੀ ਆ। ਉਹੀ ਆਪ ਪਾਰਟੀ ਜਿਹੜੀ ਕਿ ਕਿਸੇ ਸਮੇਂ ਕਹਿੰਦੀ ਹੁੰਦੀ ਸੀ ਕਿ ਸੱਤਾ ਤੋਂ ਸਰਕਾਰ ਚੱਲੇਗੀ, ਸੱਤਾ ਤੋਂ ਤਾਂ ਨਹੀਂ ਚੱਲ ਰਹੀ, ਚੰਡੀਗੜ੍ਹ ਤੋਂ ਵੀ ਸਰਕਾਰ ਚੱਲਦੀ ਚੰਗੀ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਕ ਤੋਂ ਬਾਅਦ ਇੱਕ ਅਜਿਹੇ ਫਰਮਾਨ ਜਾਰੀ ਹੋ ਰਹੇ ਨੇ ਜਿਨ੍ਹਾਂ ਦੇ ਖਿਲਾਫ ਸੜਕਾਂ ਤੇ ਉਤਰ ਕੇ ਲੋਕਾਂ ਨੂੰ ਆਪ ਮੁਹਾਰੇ ਉਹ ਫੈਸਲੇ ਵਾਪਸ ਕਰਵਾਉਣੇ ਪੈ ਰਹੇ ਨੇ। ਤਾਂ ਹੁਣ ਇਹ ਜਿਹੜਾ ਫਰਮਾਨ ਜਾਰੀ ਹੋਇਆ ਇਹ ਕਿੰਨਾ ਚਿਰ ਟਿਕੇਗਾ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ।